ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਲੰਗਰ ਸਾਹਿਬ ਹਜੂਰ ਸਾਹਿਬ ਦੇ ਵਿੱਚ ਯਾਤਰਾ ਕਰਦੇ ਹਾਂ। ਸਾਹਮਣੇ ਬਾਬਾ ਨਿਧਾਨ ਸਿੰਘ, ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਦੇ ਵਿੱਚ ਸ਼ਾਮਲ ਆ। ਸਾਰੀ ਸੰਗਤ ਪ੍ਰਸਾਦਾ ਛਕੀ ਜਾਂਦੀ ਆ। ਵਾਹਿਗੁਰੂ। ਅਸੀਂ ਹੋ ਗਏ, ਸਾਨੂੰ ਚੌਥਾ ਮਹੀਨਾ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ। ਜਿੰਨੀ ਵੀ ਗੁਰੂ ਮਹਾਰਾਜ ਨੇ ਸਾਡੇ ਤੋਂ ਸੇਵਾ ਲੈਣੀ ਆ, ਸੇਵਾ ਸਫਲ ਕਰੇ। ਜਿੰਨੀ ਵੀ ਸੰਗਤ ਆਉਂਦੀ ਆ, ਯਾਤਰਾ ਸੇਵਾ ਸਫਲ ਕਰੇ, ਸਰਬੱਤ ਦਾ ਭਲਾ ਮੰਗੋ। ਸੇਵਾਦਾਰ ਵੀ ਬਹੁਤ ਵਧੀਆ ਸੇਵਾ ਕਰਦੇ ਆ ਤਨ ਮਨ ਦੇ ਨਾਲ। ਸਾਹਮਣੇ ਚਾਹ ਦਾ ਲੰਗਰ ਚੱਲੀ ਜਾਂਦਾ, ਇੱਧਰ ਪ੍ਰਸਾਦੇ ਦਾ ਲੰਗਰ ਚੱਲੀ ਜਾਂਦਾ। ਇੱਧਰ ਚਾਹ ਦਾ ਲੰਗਰ ਚੱਲੀ ਜਾਂਦਾ। ਆਹ dhaliwal Kamaljit, ਆਹ ਮੋਟਾ, ਚਾਹ ਦਾ ਲੰਗਰ ਚੱਲੀ ਜਾਂਦਾ। ਸੰਗਤ ਬੈਠੀ ਆ ਚਾਹ ਦਾ।
ਉਧਰ ਪ੍ਰਸਾਦੇ।
ਹੁਣ ਮੇਰਾ ਮੇਰੀ ਵੀ ਬਣਾ ਦੇਣਾ ਬੋਲੂਗਾ।